ਗੱਲ ਕਰਾਂਗੇ ਅਦਾਲਤ ਦੇ ਇੱਕ ਐਸੇ ਫੈਸਲੇ ਦੀ ਜਿਹਦਾ ਪ੍ਰਭਾਵ ਪੂਰੇ ਪੰਜਾਬ ਤੇ ਪੂਰੇ ਭਾਰਤ ਤੇ ਪੈਣਾ। ਫੈਸਲਾ ਰਾਖਵਾਂਕਰਨ ਨੂੰ ਲੈ ਕੇ ਆ, ਕੀ ਰਾਖਵਾਂਕਰਨ ਖਤਮ ਹੋ ਜਾਊਗਾ ਜਾਂ ਉਹਦੇ 'ਚ ਕੋਈ ਸੋਧਾਂ ਹੋ ਜਾਣਗੀਆਂ, ਕੀ ਫਰਕ ਪਊਗਾ ਆਮ ਜੀਵਨ ਦੇ ਉੱਤੇ?
ਅਸਲ 'ਚ ਪੰਜਾਬ ਸਰਕਾਰ ਕੀ ਕਰਦੀ ਸੀ, ਇਹਨਾਂ ਜਾਤੀਆਂ ਨੂੰ ਮਿਲਣ ਵਾਲਾ ਜੋ ਰਾਖਵਾਂਕਰਨ ਸੀ ਉਹਦੇ 'ਚ ਵੰਡ ਪਾਈ ਸੀ। ਅੱਧਾ ਰਾਖਵਾਂਕਰਨ ਅਸੀਂ ਜਿਹੜੀਆਂ ਸ਼ਡਿਊਲ ਕਾਸਟ 'ਚੋਂ ਉੱਪਰ ਉੱਠ ਚੁੱਕੀਆਂ ਜਾਤੀਆਂ ਉਹਨਾਂ ਨੂੰ ਦੇਵਾਂਗੇ, ਅੱਧਾ ਜੋ ਸ਼ਡਿਊਲ ਕਾਸਟ 'ਚ ਵੀ ਪਿਛੜ ਚੁੱਕੀਆਂ ਉਹਨਾਂ ਨੂੰ ਦੇਵਾਂਗੇ। ਸੋ ਇਹ ਕੰਮ ਪੰਜਾਬ ਸਰਕਾਰ ਕਰ ਸਕਦੀ ਹੈ ਕਿ ਨਹੀਂ, ਇਹਨੂੰ ਲੈ ਕੇ ਕੇਸ ਸੁਪਰੀਮ ਕੋਰਟ ਗਿਆ ਸੀ ਤੇ ਸੁਪਰੀਮ ਕੋਰਟ ਨੇ ਕਹਿਤਾ ਕਿ ਪੰਜਾਬ ਸਰਕਾਰ ਵੰਡ ਸਕਦੀ ਹੈ।
ਜਦੋਂ ਇੱਕ ਵਰਗ ਆ ਸੀ ਕਹਤਾ ਉਹ ਪਛੜਿਆ ਵਾ, ਠੀਕ ਆ, ਉਹਨੂੰ ਰਿਜ਼ਰਵੇਸ਼ਨ ਦੇਣੀ ਆ, ਉਹਨੂੰ ਰਾਖਵਾਂਕਰਨ ਦੇਣਾ ਸਰਕਾਰ ਨੇ, ਫਿਰ ਉਹਦੇ 'ਚ ਅੱਗੇ ਕਿਉਂ ਵਰਗ ਵੰਡੇ ਗਏ, ਇਹ ਲੋੜ ਕਿਉਂ ਪੈਂਦੀ ਹੈ?
ਹਾਂਜੀ ਬਾਈ, ਠੀਕ ਆ। ਰਾਖਵੇਂਕਰਨ ਨੂੰ ਖਤਮ ਨਹੀਂ ਕੀਤਾ ਗਿਆ, ਰਾਖਵੇਂਕਰਨ ਦੇ ਅੰਦਰ ਰਾਖਵਾਂਕਰਨ ਕਰ ਦਿੱਤਾ ਗਿਆ ਹੈ, ਰਿਜ਼ਰਵੇਸ਼ਨ ਦੇ ਅੰਦਰ ਰਿਜ਼ਰਵੇਸ਼ਨ ਕਰ ਦਿੱਤੀ ਗਈ ਹੈ। ਉਹਨਾਂ ਚੋਂ ਕੁਝ ਕਾਸਟਾਂ ਬਹੁਤ ਜ਼ਿਆਦੀਆਂ ਜਿਹੜੀਆਂ ਪਿਛੜ ਗਈਆਂ ਸੀ, ਅਗੜਿਆਂ ਦਾ ਜਿਹੜੇ ਤਰੱਕੀ ਕਰ ਗਏ ਉਹਨਾਂ ਦਾ ਰਾਖਵਾਂਕਰਨ ਖੋਹ ਕੇ ਪਿਛੜਿਆਂ ਨੂੰ ਦਿੱਤਾ ਗਿਆ ਹੈ।
ਕ੍ਰੀਮੀ ਲੇਅਰ ਕੀ ਹੁੰਦੀ ਆ? ਕਿਹਾ ਜਾਂਦਾ ਵੀ ਯਾਰ ਇਹ ਇਹ ਇਸ ਵਰਗ ਦੇ ਵਿੱਚ ਰਿਜ਼ਰਵੇਸ਼ਨ ਦੇ ਵਿੱਚ ਇਹ ਕ੍ਰੀਮੀ ਲੇਅਰ ਆ ਗਈ।
ਹਾਂਜੀ ਹਾਂਜੀ।
ਕ੍ਰੀਮੀ ਲੇਅਰ ਦਾ ਕਨਸੈਪਟ ਕੀ ਹੁੰਦਾਗਾ?
ਕ੍ਰੀਮੀ ਲੇਅਰ ਦਾ ਕਨਸੈਪਟ ਸ਼ਡਿਊਲ ਕਾਸਟ 'ਚ ਸਿੱਧੇ ਤੌਰ ਤੇ ਤਾਂ ਹੈ ਨਹੀਂ। ਪੰਜਾਬ 'ਚ ਕ੍ਰੀਮੀ ਲੇਅਰ ਦਾ ਕਨਸੈਪਟ ਬੈਕਵਰਡ ਕਲਾਸ 'ਚ ਜ਼ਰੂਰ ਆ, ਜਿਹਨੂੰ ਅਸੀਂ ਪਛੜੀਆਂ ਸ਼੍ਰੇਣੀਆਂ ਕਹਿੰਦੇ ਆ।
ਬਿਲਕੁਲ, ਹਾਂ।
ਤੁਹਾਨੂੰ ਮੈਂ ਵੀ ਦੱਸਦਾ, ਇਸ ਫੈਸਲੇ 'ਚ ਇਹ ਵੀ ਕਿਹਾ ਗਿਆ ਹੈ ਕਿ ਜੇ ਸ਼ਡਿਊਲ ਕਾਸਟ 'ਚ ਉਹਦੀ ਲੋੜ ਪਈ ਤਾਂ ਉਹ ਵੀ ਵਰਤ ਲਿਆ ਜਾਵੇ, ਵਰਗੀਕਰਨ ਤੋਂ ਬਿਨਾਂ ਕ੍ਰੀਮੀ ਲੇਅਰ ਵਾਲਾ ਕਨਸੈਪਟ ਵੀ ਵਰਤ ਲਿਆ ਜਾਵੇ।
ਹੂੰ ਮਤਲਬ ਸਰਕਾਰ ਜੇ ਉਹਨੂੰ ਕੱਲ੍ਹ ਨੂੰ ਲੱਗੇ ਕਿ ਇਹ ਜਿਹੜਾ ਹੁਣ ਮੰਨ ਲਓ ਪੰਦਰਾਂ ਪਰਸੈਂਟ ਤੁਸੀਂ ਕਹਿ ਰਹੇ ਹੋ ਵੀ ਹਨਾ, ਪੰਦਰਾਂ ਚੋਂ ਵੀ ਸਾਢੇ ਸੱਤ ਸਾਢੇ ਸੱਤ ਬਣਤਾ, ਉਹ ਸਾਢੇ ਸੱਤ ਚੋਂ ਵੀ ਸਰਕਾਰ ਅਦਾਲਤ ਕਹਿੰਦੀ ਵੀ ਜੇ ਇਹਦੇ ਚੋਂ ਵੀ ਤੁਹਾਨੂੰ ਇੱਕ ਕੈਪ ਲਾਉਣਾ ਪਵੇ ਕਿ ਜਿਹਦੀ ਆਮਦਨ ਇੰਨੀ ਜ਼ਿਆਦਾ ਉਹ ਇਸ ਦਾ ਫਾਇਦਾ ਨਹੀਂ ਲੈ ਸਕਦਾ, ਤੁਸੀਂ ਉਹ ਵੀ ਲਾ ਸਕਦੇ ਹੋ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ, ਉਹ ਵੰਡਤਾ। ਹਾਂਜੀ, ਹਾਂ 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 ਹਾਂ, ਬਿਲਕੁਲ ਬਿਲਕੁਲ,
ਅਦਾਲਤ 'ਚ ਕੇਸ ਗਿਆ, ਜੇ ਇੰਨੀ ਸਹੀ ਚੀਜ਼ ਸੀ ਜਿਵੇਂ ਮੈਨੂੰ ਸਮਝ ਆ ਰਹੀ ਹੈ ਜਾਂ ਤੁਹਾਨੂੰ ਸਮਝ ਆ ਰਹੀ ਆ, ਤਾਂ ਫਿਰ ਦੂਜੀ ਧਿਰ ਦੇ ਵੀ ਕੋਈ ਤਾਂ ਤਰਕ ਹੋਣੇ ਆ ਨਾ, ਉਹਨਾਂ ਨੇ ਲੌਜਿਕ ਦਿੱਤੇ ਹੋਣੇ ਆ ਵੀ ਇਹ ਲੌਜਿਕ ਆ।
ਹਾਂਜੀ, ਬਸ ਠੀਕ ਆ, ਹਾਂਜੀ, ਹਾਂ। ਉਸ ਵਰਗ ਦਾ ਤਰਕ ਇਹ ਆ ਕਿ ਬਾਈ ਸਾਢੇ ਸੱਤ ਦਾ ਸਾਡਾ ਲੱਗ ਜਾਊਗਾ, ਕਿਉਂਕਿ ਉਹ ਤਾਂ ਕਾਬਲ ਨੇ ਮੁੰਡੇ, ਉਹ ਤਾਂ ਅਗੜੇ ਹੋ ਗਏ ਆ, ਅੱਗੇ ਤਰੱਕੀ ਕਰ ਗਏ। ਜਿਹੜਾ ਪਿਛਲੇ ਬੱਚਿਆ ਸਾਢੇ ਸੱਤ ਆ, ਉਹਨਾਂ ਕੋਲ ਤਾਂ ਨੰਬਰ ਵੀ ਪੂਰੇ ਨਹੀਂ ਹੋਣੇ। ਅੱਗੇ ਉਹਨਾਂ ਦੀ ਬਜਾਏ ਇਹ ਲੈ ਜਾਂਦੇ ਸੀ, ਕਿਉਂਕਿ ਕੋਈ ਲਿਮਟ ਨਹੀਂ ਸੀ ਹੁੰਦੀ ਵਿੱਚ, ਵਰਗੀਕਰਨ ਨਹੀਂ ਸੀ ਹੁੰਦਾ। ਹੁਣ ਇਹਦਾ ਮਤਲਬ ਤੁਸੀਂ ਸਾਡਾ ਰਿਜ਼ਰਵੇਸ਼ਨ ਆ ਜਿਹੜੀ ਰਾਖਵਾਂਕਰਨ ਆ, ਉਹ ਪੰਦਰਾਂ ਤੋਂ ਸਿੱਧੇ ਤੌਰ ਤੇ ਘਟਾ ਨਹੀਂ ਸਕਦੇ, ਸੰਵਿਧਾਨ ਦੀਆਂ ਜਟਿਲਤਾਵਾਂ ਨੇ। ਇਨਡਾਇਰੈਕਟਲੀ ਤੁਸੀਂ ਅਪਰਤੱਖ ਤੌਰ ਤੇ ਤੁਸੀਂ ਸਾਢੇ ਸੱਤ ਅੱਠ ਪਰਸੈਂਟ ਕਰਤਾ। ਸੁਪਰੀਮ ਕੋਰਟ ਦੇ ਫੈਸਲੇ 'ਚ ਕਮੀਆਂ ਹੋ ਸਕਦੀਆਂ ਹੋਣਗੀਆਂ, ਪਰ ਜਿਸ ਮਨਸ਼ਾ ਨਾਲ ਫੈਸਲਾ ਕੀਤਾ ਗਿਆ ਹੈ ਉਹ ਮਨਸ਼ਾ ਬਹੁਤ ਸਹੀ ਹੈ ਕਿ ਪਿਛੜਿਆਂ 'ਚੋਂ ਪਿਛੜੇ ਚੱਕੋ ਤੇ ਅੱਗੇ ਲੈ ਕੇ ਆਓ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. ਗੱਲ ਕਰਾਂਗੇ ਅਦਾਲਤ ਦੇ ਇੱਕ ਐਸੇ ਫੈਸਲੇ ਦੀ ਜਿਹਦਾ ਪ੍ਰਭਾਵ ਪੂਰੇ ਪੰਜਾਬ ਤੇ ਪੂਰੇ ਭਾਰਤ ਤੇ ਪੈਣਾ। ਫੈਸਲਾ ਰਾਖਵੇਂਕਰਨ ਨੂੰ ਲੈ ਕੇ ਆ, ਕੀ ਰਾਖਵਾਂਕਰਨ ਖਤਮ ਹੋ ਜਾਊਗਾ ਜਾਂ ਉਹਦੇ 'ਚ ਕੋਈ ਸੋਧਾਂ ਹੋ ਜਾਣਗੀਆਂ, ਕੀ ਫਰਕ ਪਊਗਾ ਆਮ ਜੀਵਨ ਦੇ ਉੱਤੇ? ਮੇਰੇ ਨਾਲ ਗੱਲਬਾਤ ਕਰਨ ਲਈ ਮਾਸਟਰ ਕਲਾਸਿਸ ਤੋਂ ਬਾਈ ਜੀ ਨੇ। ਬਾਈ ਸਤਿ ਸ੍ਰੀ ਅਕਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ।
ਫੈਸਲਾ ਕੀ ਆਇਆ, ਇਹ ਕੀ ਫਰਕ ਪੈਣ ਲੱਗਿਆ ਇਹਦੇ ਨਾਲ?
ਬਾਈ ਇਹਦੇ ਨਾਲ ਸਭ
ਕਿਉਂਕਿ ਚਰਚਾ ਬਹੁਤ ਆ, ਸੌਰੀ ਮੈਂ ਵਿੱਚ ਹੀ ਰੋਕਦਾ, ਚਰਚਾ ਬੜੀ ਹੋ ਰਹੀ ਹੈ ਫੈਸਲੇ ਦੀ।
ਹਾਂਜੀ ਚਰਚਾ ਦੇਖੋ, ਜੇ ਤਾਂ ਮੈਂ ਇਹਦੇ ਦੋ ਤਿੰਨ ਤੱਥ ਦੱਸਾਂ ਤੁਹਾਨੂੰ।
ਹਾਂ
ਇੱਕ ਤਾਂ ਇਹ ਫੈਸਲਾ ਦਵਿੰਦਰ ਸਿੰਘ ਕੇਸ ਆ, ਪੰਜਾਬ ਸਰਕਾਰ ਦੇ ਖਿਲਾਫ ਇੱਕ ਕੇਸ ਗਿਆ ਸੀ ਕਿ ਜਿੰਨੀਆਂ ਸੰਵਿਧਾਨ ਦੇ ਮੁਤਾਬਕ ਸ਼ਡਿਊਲ ਕਾਸਟ ਨੂੰ ਜੋ ਰਿਜ਼ਰਵੇਸ਼ਨ ਮਿਲਦੀ ਹੈ, ਪੰਜਾਬ ਦੇ ਵਿੱਚ ਬਾਲਮੀਕੀ ਭਾਈਚਾਰਾ ਹੋ ਗਿਆ, ਮਜ਼ਹਬੀ ਭਾਈਚਾਰਾ ਹੋ ਗਿਆ, ਰਵੀਦਾਸੀਆ ਸਿੱਖ ਭਾਈਚਾਰਾ ਹੋ ਗਿਆ।
ਹਾਂ ਹੂੰ ਹੂੰ
ਅਸਲ 'ਚ ਪੰਜਾਬ ਸਰਕਾਰ ਕੀ ਕਰਦੀ ਸੀ, ਇਹਨਾਂ ਜਾਤੀਆਂ ਨੂੰ ਮਿਲਣ ਵਾਲਾ ਜੋ ਰਾਖਵਾਂਕਰਨ ਸੀ ਉਹਦੇ 'ਚ ਵੰਡ ਪਾਈ ਸੀ ਕਿ ਅੱਧਾ ਰਾਖਵਾਂਕਰਨ ਅਸੀਂ ਜਿਹੜੀਆਂ ਸ਼ਡਿਊਲ ਕਾਸਟ 'ਚੋਂ ਉੱਪਰ ਉੱਠ ਚੁੱਕੀਆਂ ਜਾਤੀਆਂ ਉਹਨਾਂ ਨੂੰ ਦੇਵਾਂਗੇ, ਅੱਧਾ ਜੋ ਸ਼ਡਿਊਲ ਕਾਸਟ 'ਚ ਵੀ ਪਿਛੜ ਚੁੱਕੀਆਂ ਉਹਨਾਂ ਨੂੰ ਦੇਵਾਂਗੇ।
ਠੀਕ ਆ ਹੂੰ
ਸੋ ਇਹ ਕੰਮ ਪੰਜਾਬ ਸਰਕਾਰ ਕਰ ਸਕਦੀ ਹੈ ਕਿ ਨਹੀਂ, ਇਹਨੂੰ ਲੈ ਕੇ ਕੇਸ ਸੁਪਰੀਮ ਕੋਰਟ ਗਿਆ ਸੀ ਤੇ ਸੁਪਰੀਮ ਕੋਰਟ ਨੇ ਕਹਿਤਾ ਕਿ ਪੰਜਾਬ ਸਰਕਾਰ ਵੰਡ ਸਕਦੀ ਹੈ।
ਪਰ ਇਹਦੀ ਲੋੜ ਕਿਉਂ ਪਈ? ਜਦੋਂ ਇੱਕ ਵਰਗ ਆ ਸੀ ਕਹਤਾ ਉਹ ਪਛੜਿਆ ਵਾ, ਠੀਕ ਆ, ਉਹਨੂੰ ਰਿਜ਼ਰਵੇਸ਼ਨ ਦੇਣੀ ਆ, ਉਹਨੂੰ ਰਾਖਵਾਂਕਰਨ ਦੇਣਾ ਸਰਕਾਰ ਨੇ, ਫਿਰ ਉਹਦੇ ਚ ਅੱਗੇ ਕਿਉਂ ਵਰਗ ਵੰਡੇ ਗਏ?
ਹਾਂਜੀ ਬਾਈ, ਠੀਕ ਆ ਠੀਕ ਆ।
ਇਹ ਲੋੜ ਕਿਉਂ ਪੈਂਦੀ ਹੈ ਸਰਕਾਰ ਨੂੰ?
ਇਹ ਬਾਈ ਜੀ ਲੋੜ ਇਸ ਕਰਕੇ ਪੈਂਦੀ ਆ ਕਿ ਜਿਵੇਂ ਮੰਨ ਲਓ ਕਿ ਸ਼ਡਿਊਲ ਕਾਸਟ 'ਚ ਆਪਾਂ ਮੰਨ ਲਈਆ ਕਿ ਪੰਜਾਬ 'ਚੋਂ ਜਾਂ ਤੀਹ ਜਾਂ ਚਾਲੀ ਜਾਤੀਆਂ ਹੋਣ ਜਿਹੜੀਆਂ ਸ਼ਡਿਊਲ ਕਾਸਟ ਨਾਲ ਸੰਬੰਧਿਤ ਆ, ਉਹਨਾਂ 'ਚੋਂ ਪੰਜ ਜਾਂ ਸੱਤ ਜਾਤੀਆਂ ਬਹੁਤ ਕਿਸੇ ਵੀ ਕਾਰਨ ਕਰਕੇ, ਚਾਹੇ ਉਹ ਇਹ ਕਹਿ ਲਓ ਕਿ ਉਹਨਾਂ 'ਚੋਂ ਬਹੁਤ ਲੋਕ ਬਾਹਰ ਚਲੇ ਗਏ ਜਾਂ ਆਰਥਿਕ ਤੌਰ 'ਤੇ ਉਹਨਾਂ ਨੇ ਤਰੱਕੀ ਕਰ ਲਈ, ਜਾਂ ਉਹਨਾਂ ਜਾਤੀਆਂ 'ਚੋਂ ਬਹੁਤ ਲੋਕਾਂ ਨੂੰ ਸਰਕਾਰੀ ਨੌਕਰੀਆਂ ਮਿਲ ਗਈਆਂ, ਤਾਂ ਹੁਣ ਕੀ ਹੋਊਗਾ ਕਿ ਜੇ ਮੰਨ ਲਓ ਪੰਜਾਬ 'ਚ ਪੰਦਰਾਂ ਪਰਸੈਂਟ ਰਾਖਵਾਂਕਰਨ ਅਨੁਸੂਚਿਤ ਜਾਤੀਆਂ, ਯਾਨੀ ਕਿ ਆਪਾਂ ਸ਼ਡਿਊਲ ਕਾਸਟ ਨੂੰ ਕਹਿਤਾ, ਤਾਂ ਜਿੰਨੀ ਉਹ ਪੰਦਰਾਂ ਪਰਸੈਂਟ ਰਿਜ਼ਰਵੇਸ਼ਨ ਦਾ ਬਹੁਤਾ ਫਾਇਦਾ ਹੈ, ਉਹੀ ਉਹ ਚਾਰ ਜਾਤਾਂ ਜਾਂ ਚਾਰ ਕਾਸਟਾਂ ਜਾਂ ਚਾਰ ਜਨਜਾਤੀਆਂ ਜੋ ਵੀ ਨੇ ਉਹ ਵੱਧ ਲੈ ਸਕਦੀਆਂ।
ਹਾਂ ਹੂੰ ਠੀਕ ਹੈ।
ਇਹ ਸਰਕਾਰ ਦਾ ਅਨੁਮਾਨ ਸੀ।
ਮਤਲਬ ਇਹ ਆ, ਮਤਲਬ ਸਰਕਾਰ ਇਹ ਸੋਚਦੀ ਸੀ, ਮੰਨ ਲਓ ਇੱਕ ਥਾਲੀ ਦੇ ਵਿੱਚ ਕੁਝ ਖਾਣ ਨੂੰ ਪਿਆ, ਉਹਨਾਂ ਚੋਂ ਉਹਨੂੰ ਖਾਣ ਵਾਲੇ ਦਸ ਬੰਦੇ ਆ ਟੋਟਲ, ਦਸਾਂ ਚੋਂ ਪੰਜ ਇੰਨੇ ਤਕੜੇ ਹੋ ਗਏ, ਠੀਕ ਆ, ਉਹ ਹੁਣ ਕੀ ਕਰ ਰਿਹਾ ਵੀ ਦੂਜਿਆਂ ਨੂੰ ਨੇੜੇ ਨਹੀਂ ਆਉਣ ਦਿੰਦੇ, ਉਹੀ ਖਾ ਖਾਈ ਜਾਣਗੇ।
ਹਾਂ ਬਿਲਕੁਲ, ਹਾਂਜੀ ਹਾਂ ਬਿਲਕੁਲ ਬਿਲਕੁਲ,
ਸਰਕਾਰ ਨੂੰ ਇਹ ਲੱਗਦਾ ਸੀ। ਮਤਲਬ ਮੈਂ ਕੋਈ ਮੈਂ ਤਾਂ ਦੇਸੀ ਭਾਸ਼ਾ ਸਮਝਾਉਣ ਦੀ ਗੱਲ ਕਰ ਰਿਹਾ ਹਨਾ।
ਹਾਂ ਹਾਂ ਨਾ ਨਾ ਬਿਲਕੁਲ ਬਿਲਕੁਲ। ਤੇ ਪੰਜਾਬ ਸਰਕਾਰ ਨੇ ਉੱਨੀ ਸੌ ਪਝੱਤਰ 'ਚ ਫਿਰ ਆਹੀ ਕੁਛ ਕੀਤਾ ਜੋ ਤੁਸੀਂ ਸਮਝਾ ਰਹੇ ਹੋ ਕਿ ਮੰਨ ਲਓ ਪੰਜਾਬ ਦੇ ਵਿੱਚ ਇੱਕ ਥਾਲੀ ਆ ਜਿਹਦੇ 'ਚ ਮਿਲਿਆ ਹੋਇਆ ਸਭ ਕੁਝ ਅਨੁਸੂਚਿਤ ਜਾਤੀਆਂ ਨੂੰ ਮਿਲਿਆ ਹੈ ਤੇ ਉਹਨੂੰ ਖਾਣ ਵਾਲੇ ਵੀਹ ਜਾਣੇ ਆ।
ਹਾਂ ਹੂੰ ਹਾਂ ਬਿਲਕੁਲ ਠੀਕ ਹੈ
ਸਰਕਾਰ ਨੂੰ ਪਤਾ ਲੱਗਿਆ ਕਿ ਉਹਦੇ 'ਚ ਪਏ ਚਾਲੀ ਲੱਡੂਆਂ 'ਚੋਂ ਪੈਂਤੀ ਲੱਡੂਆਂ ਨੂੰ ਪੰਜ ਜਾਣੇ ਖਾ ਜਾਂਦੇ ਆ ਤੇ ਜਿਹੜੇ ਬਾਕੀ ਦੇ ਬਚੇ ਆ ਉਹਨਾਂ ਦੇ ਹਿੱਸੇ ਕੁਛ ਨਹੀਂ ਆਉਂਦਾ।
ਹੂੰ ਹੂੰ ਠੀਕ ਹੈ।
ਸਰਕਾਰ ਨੇ ਲੱਡੂ ਅੱਧ 'ਚੋਂ ਵੰਡ ਤੇ।
ਠੀਕ ਹੈ।
ਕੁਝ ਜਾਤੀਆਂ ਜਿਹੜੀਆਂ ਜ਼ਿਆਦਾ ਲੱਡੂ ਖਾ ਜਾਂਦੀਆਂ ਸੀ ਜਾਂ ਰਾਖਵੇਂਕਰਨ ਦਾ ਜ਼ਿਆਦਾ ਫਾਇਦਾ ਚੱਕ ਜਾਂਦੀਆਂ ਸੀ, ਉਹਨਾਂ ਨੂੰ ਕਿਹਾ ਕਿ ਜਿਹੜੇ ਉਹ ਚਾਲੀ ਲੱਡੂ ਆ ਤੁਹਾਡੇ ਹਿੱਸੇ ਉਹਨਾਂ ਚੋਂ ਵੀਹ ਆਉਣਗੇ।
ਹਾਂ
ਤੇ ਰਿਜ਼ਰਵੇਸ਼ਨ ਨੂੰ, ਰਾਖਵੇਂਕਰਨ ਨੂੰ ਖਤਮ ਨਹੀਂ ਕੀਤਾ। ਬਾਕੀ ਲੱਡੂ ਜਿਹੜੇ ਪਿਛੜ ਗਏ, ਜਿਨ੍ਹਾਂ ਤੱਕ ਪਹੁੰਚਦੇ ਨਹੀਂ, ਜਿਹੜੇ ਸਾਡੇ ਪਿੰਡਾਂ 'ਚ ਜਿਨ੍ਹਾਂ ਨੂੰ ਅਸੀਂ ਦੇਖਦੇ ਹਾਂ ਤਰੱਕੀ ਤੋਂ ਬਹੁਤ ਪਿਛੜੇ ਹੋਏ ਆ, ਬਾਕੀ ਉਹਨਾਂ ਦੇ ਹੱਕ 'ਚ ਰੱਖਤੇ।
ਹਾਂ, ਮਤਲਬ ਠੀਕ ਹੈ। ਇਹਦਾ ਬੇਸਿਕ ਮਤਲਬ ਸੀ ਇਸ ਕਾਨੂੰਨ ਦਾ ਕਿ ਤਕੜਾ ਤਕੜਾ ਨਾ ਹੋਵੇ ਹੋਈ ਜਾਵੇ, ਬਾਕੀਆਂ ਨੂੰ ਵੀ ਚੀਜ਼ਾਂ ਵੰਡ ਕੇ ਮਿਲਣ।
ਹਾਂਜੀ, ਬਿਲਕੁਲ ਬਿਲਕੁਲ, ਹਾਂ ਹਾਂ ਬਿਲਕੁਲ। ਇਹ ਮੈਂ ਦੱਸਦਾ ਕਿ ਸੌਰੀ ਮੈਂ ਕੱਟ ਰਿਹਾ ਤੁਹਾਡੀ ਗੱਲ, ਰਾਖਵੇਂਕਰਨ ਨੂੰ ਖਤਮ ਨਹੀਂ ਕੀਤਾ ਗਿਆ, ਰਾਖਵੇਂਕਰਨ ਦੇ ਅੰਦਰ ਰਾਖਵਾਂਕਰਨ ਕਰ ਦਿੱਤਾ ਗਿਆ ਹੈ।
ਪਰ ਹਾਂ ਹਾਂ ਕੋਈ ਹਾਂ
ਰਿਜ਼ਰਵੇਸ਼ਨ ਦੇ ਅੰਦਰ ਰਿਜ਼ਰਵੇਸ਼ਨ ਕਰ ਦਿੱਤੀ ਗਈ ਆ ਕਿ ਜੇ ਇੱਕ ਜਨਜਾਤੀ ਜਾਂ ਇੱਕ ਜਾਤੀ ਜਾਂ ਇੱਕ ਕਾਸਟ ਜਿਹੜੀ ਆ, ਸ਼ਡਿਊਲ ਕਾਸਟ ਦਾ ਪੂਰਾ ਪੰਜਾਬ ਦਾ ਤਬਕਾ ਹੈ ਤੇਤੀ ਪਰਸੈਂਟ, ਪੂਰੇ ਭਾਰਤ 'ਚ ਸਭ ਤੋਂ ਵੱਧ ਸ਼ਡਿਊਲ ਕਾਸਟ ਜੇ ਪ੍ਰਤੀਸ਼ਤ ਵਾਈਜ਼ ਦੇਖੀਏ, ਗਿਣਤੀ 'ਚ ਤਾਂ ਸ਼ਾਇਦ ਮੈਨੂੰ ਲੱਗਦਾ ਯੂਪੀ ਹੀ ਸਭ ਤੋਂ ਅੱਗੇ ਜਾਊਗਾ, ਪ੍ਰਤੀਸ਼ਤ 'ਚ ਦੇਖਿਆ ਜਾਵੇ ਤਾਂ ਪੰਜਾਬ 'ਚ ਸਭ ਤੋਂ ਵੱਧ ਸ਼ਡਿਊਲ ਕਾਸਟ ਭਾਈਚਾਰਾ ਹੈ।
ਹੂੰ ਸਭ ਤੋਂ ਵੱਧ ਅੱਛੇ ਹਾਂ ਪਰਸੈਂਟੇਜ ਯੂਪੀ ਬਸ
ਉਹਨਾਂ 'ਚੋਂ ਕੁਛ ਕਾਸਟਾਂ ਬਹੁਤ ਜ਼ਿਆਦੀਆਂ ਜਿਹੜੀਆਂ ਪਿਛੜ ਗਈਆਂ ਸੀ, ਅਗੜਿਆਂ ਦਾ ਜਿਹੜੇ ਤਰੱਕੀ ਕਰ ਗਏ ਉਹਨਾਂ ਦਾ ਰਾਖਵਾਂਕਰਨ ਖੋ ਕੇ ਪਿਛੜਿਆਂ ਨੂੰ ਦਿੱਤਾ ਗਿਆ ਹੈ।
ਹੂੰ
ਰਾਖਵੇਂਕਰਨ ਨੂੰ ਕਿਸੇ ਵੀ ਤਰੀਕੇ ਖਤਮ ਨਹੀਂ ਕੀਤਾ ਗਿਆ। ਜਿਹੜੀ ਕਈ ਵਾਰੀ ਗੱਲ ਸੁਣ ਜਾਂਦੇ ਅਸੀਂ ਜਾਂ ਸਾਨੂੰ ਪ੍ਰਤੀਤ ਹੁੰਦੀ ਆ, ਉਹ ਨਹੀਂ ਹੈ।
ਹਾਂ ਉਹ ਨਹੀਂ ਹੈ। ਇੱਕ ਕ੍ਰੀਮੀ ਲੇਅਰ ਕੀ ਹੁੰਦੀ ਆ? ਕਿਹਾ ਜਾਂਦਾ ਵੀ ਯਾਰ ਇਹ ਇਹ ਇਸ ਵਰਗ ਦੇ ਵਿੱਚ ਰਿਜ਼ਰਵੇਸ਼ਨ ਦੇ ਵਿੱਚ ਇਹ ਕ੍ਰੀਮੀ ਲੇਅਰ ਆ ਗਈ।
ਹਾਂਜੀ ਹਾਂਜੀ
ਕ੍ਰੀਮੀ ਲੇਅਰ ਦਾ ਕਨਸੈਪਟ ਕੀ ਹੁੰਦਾਗਾ?
ਬਈ, ਕ੍ਰੀਮੀ ਲੇਅਰ ਦਾ ਕਨਸੈਪਟ ਸ਼ਡਿਊਲ ਕਾਸਟ 'ਚ ਸਿੱਧੇ ਤੌਰ ਤੇ ਤਾਂ ਹੈ ਨਹੀਂ।
ਠੀਕ ਹੈ,
ਜੇ ਤੁਸੀਂ ਪੰਜਾਬ ਦੀ ਗੱਲ ਕਰੋ ਤਾਂ ਪੰਜਾਬ 'ਚ ਕ੍ਰੀਮੀ ਲੇਅਰ ਦਾ ਕਨਸੈਪਟ ਬੈਕਵਰਡ ਕਲਾਸ 'ਚ ਜ਼ਰੂਰ ਆ, ਜਿਹਨੂੰ ਅਸੀਂ ਪਛੜੀਆਂ ਸ਼੍ਰੇਣੀਆਂ ਕਹਿੰਦੇ ਆ, ਉਹਨਾਂ ਦੇ ਰਾਖਵੇਂਕਰਨ 'ਚ ਇੱਕ ਕ੍ਰੀਮੀ ਲੇਅਰ ਦਾ ਕਨਸੈਪਟ ਆ।
ਬਿਲਕੁਲ, ਹਾਂ ਹਾਂ
ਤੇ ਤੁਹਾਨੂੰ ਮੈਂ ਵੀ ਦੱਸਦਾ, ਇਸ ਫੈਸਲੇ 'ਚ ਇਹ ਵੀ ਕਿਹਾ ਗਿਆ ਹੈ ਕਿ ਜੇ ਸ਼ਡਿਊਲ ਕਾਸਟ 'ਚ ਉਹਦੀ ਲੋੜ ਪਈ ਤਾਂ ਉਹ ਵੀ ਵਰਤ ਲਿਆ ਜਾਵੇ, ਵਰਗੀਕਰਨ ਤੋਂ ਬਿਨਾਂ ਕ੍ਰੀਮੀ ਲੇਅਰ ਵਾਲਾ ਕਨਸੈਪਟ ਵੀ ਵਰਤ ਲਿਆ ਜਾਵੇ।
ਹੂੰ ਮਤਲਬ ਸਰਕਾਰ ਜੇ ਉਹਨੂੰ ਕੱਲ ਨੂੰ ਲੱਗੇ ਕਿ ਇਹ ਜਿਹੜਾ ਹੁਣ ਮੰਨ ਲਓ ਪੰਦਰਾਂ ਪਰਸੈਂਟ ਤੁਸੀਂ ਕਹਿ ਰਹੇ ਹੋ ਵੀ ਹਨਾ, ਪੰਦਰਾਂ ਚੋਂ ਵੀ ਸਾਢੇ ਸੱਤ ਸਾਢੇ ਸੱਤ ਬਣਤਾ, ਉਹ ਸਾਢੇ ਸੱਤ ਚੋਂ ਵੀ ਸਰਕਾਰ ਅਦਾਲਤ ਕਹਿੰਦੀ ਵੀ ਜੇ ਇਹਦੇ ਚੋਂ ਵੀ ਤੁਹਾਨੂੰ ਇੱਕ ਕੈਪ ਲਾਉਣਾ ਪਵੇ ਕਿ ਜਿਹਦੀ ਆਮਦਨ ਇੰਨੀ ਜ਼ਿਆਦਾ ਉਹ ਇਸ ਦਾ ਫਾਇਦਾ ਨਹੀਂ ਲੈ ਸਕਦਾ, ਤੁਸੀਂ ਉਹ ਵੀ ਲਾ ਸਕਦੇ ਹੋ।
ਹਾਂ ਹਾਂ ਬਿਲਕੁਲ ਬਿਲਕੁਲ, ਹਾਂ ਉਹ ਵੰਡਤਾ, ਹਾਂਜੀ, ਹਾਂ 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 ਬਿਲਕੁਲ ਬਿਲਕੁਲ ਬਿਲਕੁਲ। ਉਹ ਮੈਂ ਤੁਹਾਨੂੰ ਕ੍ਰੀਮੀ ਲੇ ਹਾਂਜੀ,
ਪਰ ਇਹਦੇ ਪਰ ਹਾਂ ਮੈਂ ਮੈਂ ਇਹਦੇ ਸੌਰੀ ਜੇ ਤੁਸੀਂ ਪੂਰੀ ਕਰਨੀ ਹੈ ਗੱਲ ਕਰ ਲਓ, ਪਰ ਇਹਦੇ ਫਿਰ ਖਿਲਾਫ ਤਰਕ ਕੀ ਸੀਗੇ?
ਨਹੀਂ ਨਹੀਂ ਤੁਸੀਂ ਦੱਸੋ।
ਅਦਾਲਤ 'ਚ ਕੇਸ ਗਿਆ, ਜੇ ਇੰਨੀ ਸਹੀ ਚੀਜ਼ ਸੀ ਜਿਵੇਂ ਮੈਨੂੰ ਸਮਝ ਆ ਰਹੀ ਆ ਜਾਂ ਤੁਹਾਨੂੰ ਸਮਝ ਆ ਰਹੀ ਆ, ਤਾਂ ਫਿਰ ਦੂਜੀ ਧਿਰ ਦੇ ਵੀ ਕੋਈ ਤਾਂ ਤਰਕ ਹੋਣੇ ਆ ਨਾ, ਉਹਨਾਂ ਨੇ ਲੌਜੀਕ ਦਿੱਤੇ ਹੋਣੇ ਆ ਵੀ ਇਹ ਲੌਜੀਕ ਆ।
ਹਾਂਜੀ, ਬਸ ਠੀਕ ਆ, ਹਾਂਜੀ ਹਾਂ ਬਈ। ਉਸ ਤੋਂ ਪਹਿਲਾਂ ਮੈਂ ਤੁਹਾਨੂੰ, ਜੇ ਤੁਸੀਂ ਜਿਵੇਂ ਤੁਹਾਡਾ ਸਵਾਲ ਸੀ ਪਹਿਲਾਂ ਕਿ ਕ੍ਰੀਮੀ ਲੇਅਰ ਕੀ ਆ, ਜੇ ਮੈਂ ਉਸ ਲੇਅਰ ਬਾਰੇ ਥੋੜ੍ਹਾ ਜਿਹਾ ਦੱਸਦਾ ਕਿ ਕ੍ਰੀਮੀ ਲੇਅਰ ਦਾ ਬੇਸਿਕਲੀ ਮੁੱਦਾ ਇਹ ਹੁੰਦਾ ਹੈ ਕਿ ਇੱਕ ਵਰਗ ਚੋਂ ਜਿਹੜੇ ਲੋਕ ਇੱਕ ਲਿਮਟਿਡ ਮਾਤਰਾ ਤੋਂ ਵੱਧ ਪੈਸਾ ਕਮਾ ਰਹੇ ਆ, ਜਿਵੇਂ ਹੁਣ ਇਸ ਰਕਮ ਹੈਗੀ ਆ ਨੌ ਲੱਖ, ਅੱਠ ਜਾਂ ਨੌ ਲੱਖ, ਕਿ ਜਿਨ੍ਹਾਂ ਦੀ ਆਮਦਨ ਸਾਲਾਨਾ ਆਮਦਨ ਇਹਦੇ ਤੋਂ ਵੱਧ ਆ ਜਾਂ ਉਹ ਪਹਿਲਾਂ ਹੀ ਗਜ਼ਟਿਡ ਅਫਸਰ ਅਹੁਦਿਆਂ 'ਤੇ ਬੈਠੇ ਹੋਏ ਆ, ਉਹ ਕ੍ਰੀਮੀ ਲੇਅਰ 'ਚ ਗਿਣ ਲਏ ਜਾਂਦੇ ਆ।
ਹੂੰ ਹਾਂ ਹਾਂਜੀ ਹਾਂ ਠੀਕ ਹੈ ਠੀਕ ਹੈ ਜੀ। ਉਹ ਬੈਠੇ ਆ ਜਾਂ ਉਹਨਾਂ ਦੇ ਘਰ ਦੇ?
ਇਹ ਇੱਕ ਅਜਿਹਾ ਸਵਾਲ ਆ, ਇਹਦਾ ਜਵਾਬ ਮੈਂ ਤਾਂ ਦਊਂ ਜੇ ਆਪਣੇ ਕੋਲ ਟਾਈਮ ਹੋਇਆ ਬਾਅਦ ਚ।
ਓਕੇ।
ਇਹ ਤੁਸੀਂ ਇਹ ਸਮਝ ਲਓ, ਇਹ ਇੱਕ ਬੜਾ ਤਗੜਾ ਲੂਪ ਹੋਲ ਆ। ਤੁਸੀਂ ਇੱਕ ਵੈਸੇ ਹੀ ਨਾ ਤੁਸੀਂ ਇੱਕ ਤੀਰ ਛੱਡਤਾ, ਸ਼ਾਇਦ ਤੁਸੀਂ ਇਹ ਸੋਚ ਕੇ ਛੱਡਿਆ ਹੋਣਾ ਕਿ ਬਈ ਛੋਟੀ ਜਿਹੀ ਗੱਲ ਆ, ਇਹਦਾ ਜਵਾਬ ਆ ਜਾਊਗਾ।
ਹਾਂ ਹਾਂ ਬਿਲਕੁਲ।
ਇਹਦੇ ਜਵਾਬ ਚੋਂ ਨਿਕਲਦੇ ਆ ਫੇਕ ਸਰਟੀਫਿਕੇਟ, ਜਾਲੀ ਸਰਟੀਫਿਕੇਟ ਜਾਂ ਲੂਪ ਹੋਲ ਵਾਲੇ ਸਰਟੀਫਿਕੇਟ।
ਜਿਹੜੇ ਫਿਰ ਉਹ ਜਿਹੜੇ ਸਿੰਗਰ ਆ, ਉਹ ਸਾਰਾ ਦਿਨ ਜੱਟਾਂ ਦੇ ਗੀਤ ਗਾਉਂਦੇ ਆ ਤੇ ਭਾਪੇ ਦਾ ਸਰਟੀਫਿਕੇਟ ਫਿਰ ਉਹ ਐਸੀ ਭਾਈਚਾਰੇ ਚੋਂ ਬਣਾਉਂਦੇ ਆ, ਉਹੀ ਉਹਨਾਂ ਉਹੀ।
ਇਹ ਬਹੁਤ ਤਗੜੀ ਕਹਾਣੀ ਇਹ ਤਾਂ ਜੇ ਇਹ ਦੇਖੋ, ਅਸਲ 'ਚ ਨਾ ਬਹੁਤ ਸਾਰੇ ਸਰਟੀਫਿਕੇਟਾਂ ਨੂੰ ਫੇਕ ਸਰਟੀਫਿਕੇਟ ਕਿਹਾ ਗਿਆ।
ਹਾਂ ਹਾਂ ਹਾਂ
ਅਸਲ 'ਚ ਬਹੁਤੇ ਸਰਟੀਫਿਕੇਟ ਫੇਕ ਸਰਟੀਫਿਕੇਟ ਨਹੀਂ ਗੇ, ਉਹ ਸਰਟੀਫਿਕੇਟ ਕਾਨੂੰਨੀ ਦਾਅ ਪੇਚ ਦਾ ਫਾਇਦਾ ਚੱਕ ਕੇ ਬਣਾਏ ਗਏ ਸਰਟੀਫਿਕੇਟ ਆ।
ਓਕੇ। ਨਹੀਂ, ਪਰ ਹੁਣ ਜਿਹੜੇ ਸਿੱਧੇ ਤੌਰ ਤੇ ਹੀ ਕਈ ਬੰਦਿਆਂ ਨੂੰ ਤਾਂ ਮੈਂ ਜਾਣਦਾ ਜਿਹੜੇ ਹੈ ਤਾਂ ਜਰਨਲ ਦੇ ਤੇ ਉਹ ਸਰਟੀਫਿਕੇਟ ਬਣਾ ਕੇ ਜੇ ਉਹ ਤਾਂ ਓਕੇ।
ਹਾਂ, ਉਹ ਬਾਈ ਫਿਰ ਉਹ ਇੱਕ ਉਹਨੂੰ ਮੈਂ ਫੇਕ ਕੈਟੇਗਰੀ ਕਹੂੰਗਾ। ਜਿਹੜਾ ਤੁਸੀਂ ਮੈਨੂੰ ਕਿਹਾ ਸੀ ਨਾ ਸਵਾਲ, ਕਿਉਂਕਿ ਮੈਂ ਤੁਹਾਡੇ ਸਵਾਲ ਨੂੰ ਉਲਝਾਉਣਾ ਨਹੀਂ ਚਾਹੁੰਦਾ, ਉਸ ਸਵਾਲ ਦਾ ਮੈਂ ਫਿਲਹਾਲ ਦੀ ਘੜੀ ਜੇ ਤੁਸੀਂ ਖੁੱਲ੍ਹ ਕੇ ਮੇਰੇ ਨਾਲ ਆਪਾਂ ਅਗਲੀ ਵਾਰ ਕਦੀ ਗੱਲਬਾਤ ਹੋਈ ਉਦੋਂ ਦਊਂਗਾ ਜਵਾਬ ਕਿ ਆਖਰ ਤੁਸੀਂ ਕਿ ਜਾਂ ਤੁਹਾਡੇ ਘਰ ਦੇ, ਉਸ ਸਵਾਲ ਨੂੰ ਮੈਂ ਉੱਥੇ ਹੀ ਛੱਡ ਜਾਂਦਾ।
ਹਾਂ ਹਾਂ ਕਰ ਲਾਂਗੇ ਕਰ ਲਾਂਗੇ ਹਾਂ ਹਾਂ ਬਿਲਕੁਲ।
ਤਾਂ ਕ੍ਰੀਮੀ ਲੇਅਰ ਦਾ ਜਵਾਬ ਮੈਂ ਤੁਹਾਨੂੰ ਦੇਤਾ, ਹੋਰ ਤੁਸੀਂ ਦੱਸੋ ਕਿ ਦੂਜੇ ਪੱਖ ਬਾਰੇ ਤੁਸੀਂ ਕੀ?
ਓਕੇ, ਆ ਗਿਆ। ਹਾਂ, ਮੈਂ ਦੂਜੇ ਪੱਖ ਬਾਰੇ ਤੁਹਾਨੂੰ ਸਵਾਲ ਕਰਿਆ ਸੀ ਨਾ।
ਹਾਂਜੀ, ਠੀਕ ਹੈ ਜੀ। ਹੁਣ ਬਾਈ ਇਹਦਾ ਇੱਕ ਹੋਰ ਪੱਖ ਆ ਰਾਖਵੇਂਕਰਨ ਦਾ, ਜਿਹਦਾ ਇੱਕ ਵਿਰੋਧ ਇਹ ਦੇਖਣ ਨੂੰ ਮਿਲਿਆ ਕਿ ਬਈ ਇਹ ਰਾਖਵਾਂਕਰਨ ਗਲਤ ਆ।
ਹੂੰ
ਉਹ ਵੀ ਲੋਕ ਕਿਸੇ ਹੱਦ ਤੱਕ ਸੱਚੇ ਆ, ਜਾਂ ਸੱਚੇ ਕਹਿ ਲਓ ਜਾਂ ਉਹਨਾਂ ਦੀਆਂ ਕੁਝ ਚਿੰਤਾਵਾਂ ਨੇ, ਸੱਚੇ ਝੂਠੇ ਤਾਂ ਆਪਾਂ ਦਲੀਲਾਂ ਨੇ ਉਹਨਾਂ ਕੋਲ।
ਹੂੰ ਹੂੰ ਉਹਨਾਂ ਕੋਲੇ ਵੀ ਦਲੀਲਾਂ ਹੋਣਗੀਆਂ ਕੋਈ। ਹਾਂ,
ਹਾਂ, ਦੇਖੋ ਇਹ ਉਹਨਾਂ ਦੀ ਜਿਹੜੀ ਦਲੀਲ ਆ ਨਾ, ਉਹਦਾ ਤਰਕ ਮੈਂ ਪਿੱਛੇ ਜੇ ਆਏ ਇੱਕ ਉਤੋਂ ਰਿਜ਼ਲਟ ਦੇ ਨਤੀਜੇ ਤੋਂ ਦਊਂਗਾ ਮੈਂ ਤੁਹਾਨੂੰ। ਇੱਕ ਰਿਜ਼ਲਟ ਆਇਆ ਸੀ ਬੇਸਿਕਲੀ ਹਰਿਆਣਾ ਸਿਵਲ ਸਰਵਿਸ ਦਾ, ਪੰਜਾਬ ਦਾ ਰਿਜ਼ਲਟ ਨਹੀਂ ਸੀ, ਪਰ ਇਹ ਮਸਲਾ ਇਕੱਲੇ ਪੰਜਾਬ ਦਾ ਤਾਂ ਹੈ ਨਹੀਂ, ਜੇ ਰਾਖਵੇਂਕਰਨ ਦਾ ਮਸਲਾ ਤਾਂ ਪੂਰੇ ਭਾਰਤ ਦਾ ਹੈ।
ਠੀਕ ਹੈ। ਹੂੰ
ਉਸ ਰਿਜ਼ਲਟ 'ਚ ਇਹ ਚੀਜ਼ ਦੇਖਣ ਨੂੰ ਮਿਲੀ ਕਿ ਹਰਿਆਣਾ ਸਿਵਲ ਸਰਵਿਸ ਦੀ ਪ੍ਰੀਖਿਆ ਦੇ ਫਾਈਨਲ ਨਤੀਜੇ ਆਏ, ਉਹਦੇ 'ਚ ਸ਼ਾਇਦ ਉਹਨਾਂ ਨੇ ਸੱਤਰ ਜਾਂ ਅੱਸੀ ਯੋਗ ਉਮੀਦਵਾਰ ਚੁਣਨੇ ਸੀ।
ਹੂੰ
ਕਹਿੰਦੇ ਸਾਡੇ ਕੋਲ ਚੁਣੇ ਘੱਟ ਗਏ।
ਹੂੰ
ਉਹ ਘੱਟ ਕਿਉਂ ਚੁਣੇ ਗਏ? ਉਹਨਾਂ ਨੇ ਰੱਖੀ ਸੀ ਇੱਕ ਸ਼ਰਤ ਕਿ ਇੰਨੇ ਪ੍ਰਤੀਸ਼ਤ ਨੰਬਰ ਆਉਣੇ ਜ਼ਰੂਰੀ ਹੈ।
ਹੂੰ
ਠੀਕ ਹੈ ਜੀ। ਹੁਣ ਕੀ ਹੋਇਆ, ਜਰਨਲ ਵਰਗ ਵਾਲੇ ਤਾਂ ਓਨੇ ਨੰਬਰ ਲੈ ਗਏ, ਜਿਹੜੇ ਸ਼ਡਿਊਲ ਕਾਸਟ ਵਰਗ ਦੇ ਬੱਚੇ ਸੀਗੇ ਉਹ ਸ਼ਾਇਦ ਓਨੇ ਨੰਬਰ ਨਹੀਂ ਲਿਜਾ ਸਕੇ, ਉਹਨਾਂ ਦੀਆਂ ਸੀਟਾਂ ਖਾਲੀ ਰਹਿ ਗਈਆਂ।
ਠੀਕ ਆ। ਹੂੰ
ਹੁਣ ਮੰਨ ਲਓ ਦਸ ਬੱਚੇ ਉਹਨਾਂ ਦੇ ਰਿਜ਼ਰਵੇਸ਼ਨ 'ਚ ਰੱਖਣੇ ਸੀ ਤੇ ਪਾਸ ਕਰ ਸਕੇ ਸਿਰਫ ਚਾਰ ਜਣੇ, ਤਾਂ ਤਰੀਕੇ ਨਾਲ ਇਹ ਹੋ ਗਿਆ ਕਿ ਜਿੱਥੇ ਦਸ ਪ੍ਰਤੀਸ਼ਤ ਰਿਜ਼ਰਵੇਸ਼ਨ ਹੋਣੀ ਸੀ, ਹੋਈ ਤਾਂ ਸਿਰਫ ਚਾਰ ਪ੍ਰਤੀਸ਼ਤ।
ਹੂੰ ਹੂੰ
ਤਾਂ ਇੱਕ ਵਰਗ ਇਹ ਕਹਿੰਦਾ ਕਿ ਉਹ ਕਾਬਲ ਹੀ ਹੈ ਨਹੀਂ ਸੀਗੇ ਤਾਂ ਨਹੀਂ ਰੱਖੇ ਗਏ। ਪਰ ਇੱਕ ਗੱਲ ਆ ਕਿ ਇਹਨਾਂ ਪੇਪਰਾਂ ਦੇ ਕ੍ਰਾਈਟੇਰੀਆ ਹੀ ਇੰਨੇ ਔਖੇ ਆ ਕਿ ਉਹ ਵਰਗ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ, ਉਹ ਬਹਾਨਾ ਉਹ ਕਹਿ ਰਿਹਾ ਕਿ ਸਰਕਾਰ ਬਹਾਨੇ ਸਿਰ ਸਾਡੇ ਰਾਖਵੇਂਕਰਨ ਨੂੰ ਘਟਾ ਰਹੀ ਹੈ। ਹੁਣ ਉਹਦਾ ਇਸ ਵਰਗੀਕਰਨ ਨਾਲ ਕੀ ਫੈਸਲਾ ਫਾਇਦਾ ਹੋਇਆ ਜਾਂ ਇਹਦੇ ਨਾਲ ਕੀ ਤਾਲੁਕਾਤ ਆ?
ਹੂੰ ਹੂੰ
ਤੁਸੀਂ ਦੇਖੋ, ਇੱਕ ਥਾਲੀ 'ਚ ਪੰਦਰਾਂ ਪਰਸੈਂਟ ਰਾਖਵਾਂਕਰਨ, ਉਹਨਾਂ 'ਚੋਂ ਕਹਿੰਦੇ ਕਿ ਆਹ ਕੁਛ ਜਾਤੀਆਂ ਨੇ ਜਿਹੜੀਆਂ ਤਰੱਕੀ ਕਰ ਗਈਆਂ, ਸਾਢੇ ਸੱਤ ਇਹਨਾਂ ਨੂੰ ਦੇਤਾ, ਸਾਢੇ ਸੱਤ ਉਹਨਾਂ ਨੂੰ ਦੇਤਾ ਆਪਾਂ।
ਹੂੰ ਹੂੰ
ਜਿਹੜਾ ਇੱਧਰਲਾ ਸਾਢੇ ਸੱਤ ਆ ਉਹ ਤਾਂ ਕਾਬਲ ਨੇ, ਉਹ ਤਾਂ ਵੱਧ ਪੜ੍ਹ ਕੇ ਰਾਖਵੇਂਕਰਨ ਦੇ ਫਾਇਦੇ ਨਾਲ ਲੱਗ ਜਾਣਗੇ। ਜਿਹੜਾ ਪਿਛੜਿਆ ਬਚਿਆ ਹੋਇਆ ਸਾਢੇ ਸੱਤ ਪਰਸੈਂਟ ਆ, ਉਹਨਾਂ ਚੋਂ ਕਈਆਂ ਦੇ ਨੰਬਰ ਹੀ ਪੂਰੇ ਨਹੀਂ ਆਉਣੇ।
ਹੂੰ।
ਜਦੋਂ ਪੰਦਰਾਂ ਪਰਸੈਂਟ ਸੀ,
ਜਦੋਂ ਜਦੋਂ ਤੁਸੀਂ ਨੰਬਰ ਦੀ ਹੱਦ ਰੱਖਤੀ, ਨੰਬਰ ਦੀ ਹੱਦ ਰੱਖਤੀ।
ਜਦੋਂ ਤੁਸੀਂ ਨੰਬਰ ਦੀ ਹੱਦ ਰੱਖਤੀ, ਜਦੋਂ ਪੂਰਾ ਪੰਦਰਾਂ ਪਰਸੈਂਟ ਸੀ, ਜੇ ਉਹ ਰਹਿ ਵੀ ਜਾਂਦੇ ਸੀ, ਇਹ ਉਹਨਾਂ ਦੇ ਹਿੱਸੇ ਚੋਂ ਲੈ ਤਾਂ ਜਾਂਦੇ ਸੀ।
ਹੂੰ
ਉਸ ਵਰਗ ਦਾ ਤਰਕ ਇਹ ਆ ਕਿ ਬਾਈ ਸਾਢੇ ਸੱਤ ਦਾ ਸਾਡਾ ਲੱਗ ਜਾਊਗਾ, ਕਿਉਂਕਿ ਉਹ ਤਾਂ ਕਾਬਲ ਨੇ ਮੁੰਡੇ, ਉਹ ਤਾਂ ਅਗੜੇ ਹੋ ਗਏ ਆ, ਅੱਗੇ ਤਰੱਕੀ ਕਰ ਗਏ।
ਹੂੰ
ਜਿਹੜਾ ਪਿਛਲੇ ਬਚਿਆ ਸਾਢੇ ਸੱਤ ਆ, ਉਹਨਾਂ ਕੋਲ ਤਾਂ ਨੰਬਰ ਵੀ ਪੂਰੇ ਨਹੀਂ ਹੋਣੇ।
ਹੂੰ।
ਅੱਗੇ ਉਹਨਾਂ ਦੀ ਬਜਾਏ ਇਹ ਲੈ ਜਾਂਦੇ ਸੀ, ਕਿਉਂਕਿ ਕੋਈ ਲਿਮਟ ਨਹੀਂ ਸੀ ਹੁੰਦੀ, ਵਿੱਚ ਵਰਗੀਕਰਨ ਨਹੀਂ ਸੀ ਹੁੰਦਾ। ਹੁਣ ਇਹਦਾ ਮਤਲਬ ਤੁਸੀਂ ਸਾਡਾ ਰਿਜ਼ਰਵੇਸ਼ਨ ਆ ਜਿਹੜੀ ਰਾਖਵਾਂ ਕਰਨਾ, ਉਹ ਪੰਦਰਾਂ ਤੋਂ ਸਿੱਧੇ ਤੌਰ ਤੇ ਘਟਾ ਨਹੀਂ ਸਕਦੇ, ਸੰਵਿਧਾਨ ਦੀਆਂ ਜਟਿਲਤਾਵਾਂ ਨੇ। ਇਨਡਾਇਰੈਕਟਲੀ ਤੁਸੀਂ ਅਪਰਤੱਖ ਤੌਰ ਤੇ ਤੁਸੀਂ ਸਾਢੇ ਸੱਤ ਅੱਠ ਪਰਸੈਂਟ ਕਰਤਾ।
ਪਰ ਇਹਦੇ ਨਾਲ ਹੁਣ ਜੇ ਮੈਂ ਤੁਹਾਨੂੰ ਪੁੱਛਾਂ ਹਨਾ, ਹਾਲਾਂਕਿ ਅਦਾਲਤ ਦਾ ਫੈਸਲਾ ਆਪਾਂ ਸਾਰੇ ਹੀ ਰਿਸਪੈਕਟ ਕਰਦੇ ਹਾਂ, ਪਰ ਕੀ ਕੋਈ ਤੁਹਾਨੂੰ ਲੱਗਦਾ ਕਿ ਵਾਜਬ ਜੋ ਹੋਇਆ ਉਹ ਵਾਜਬ ਹੈ ਇਹਦਾ ਰਾਖਵੇਂਕਰਨ ਨੂੰ ਲੈ ਕੇ?
ਹਾਂਜੀ
ਕਿਉਂਕਿ ਮੈਂ ਤਾਂ ਨਿੱਜੀ ਤੌਰ ਤੇ ਇਹ ਗੱਲ ਮੰਨਦਾ, ਮੈਂ ਰਾਖਵੇਂਕਰਨ ਦੇ ਹੱਕ 'ਚ ਹਾਂ।
ਹਾਂਜੀ ਠੀਕ ਹੈ ਜੀ।
ਇੱਕ ਸੁਸਾਇਟੀ, ਇੱਕ ਇੱਕ ਅਸੀਂ ਕਿਸੇ ਨੂੰ ਦੋ ਹਜ਼ਾਰ ਸਾਲ ਕਿਸੇ ਦੇ ਪੈਰ ਬੰਨੀ ਰੱਖੇ, ਹੁਣ ਕਹਿੰਦੇ ਬਰਾਬਰ ਨਹੀਂ ਭੱਜਦੇ, ਬਰਾਬਰ ਯਾਰ ਕਿਵੇਂ ਭੱਜਣਗੇ ਯਾਰ? ਜਦੋਂ ਨਹੀਂ, ਮੈਂ ਕਹਿੰਦਾ ਕਿੰਨਾ ਚਿਰ ਸਿੱਖਿਆ ਦੂਰ ਰੱਖੀ ਆ ਯਾਰ, ਕਿੰਨਾ ਗੈਰ ਮਨੁੱਖੀ ਵਤੀਰਾ ਇਸ ਮੁਲਕ 'ਚ ਹੋਇਆ, ਜਿੱਥੇ ਮੈਂ ਜਿਹਦੇ ਮੈਂ ਬੇਹੱਦ ਪਿਆਰ ਕਰਦਾ ਇਸ ਮੁਲਕ ਦੇ ਮਿੱਟੀ ਨੂੰ, ਪਰ ਗੈਰ ਮਨੁੱਖੀ ਤਾਂ ਗੈਰ ਮਨੁੱਖੀ ਹੈ ਨਾ।
ਹਾਂਜੀ ਹਾਂਜੀ।
ਹੁਣ ਉੱਥੇ ਹੋ ਸਕਦਾ ਤੁਹਾਡੇ ਵਿਚਾਰ ਕੁਝ ਹੋਰ ਹੋਣ, ਪਰ ਤੁਸੀਂ ਹਾਂ ਜਿਹੜੀ ਗੱਲ ਕਹੀ।
ਦੇਖੋ ਬਈ, ਅਸਲ 'ਚ ਮੇਰੇ ਵਿਚਾਰ ਹੋਰ ਜਾਂ ਤੁਹਾਡੇ ਨਾਲ ਮਿਲਦੇ ਹੋਣੇ ਜ਼ਰੂਰੀ ਨਹੀਂ, ਪਰ ਮੈਂ ਇਸ ਰਾਖਵੇਂਕਰਨ ਨੂੰ ਕਿਸੇ ਹੋਰ ਤਰੀਕੇ ਨਾਲ ਪਰਿਭਾਸ਼ਿਤ ਕਰਦਾ।
ਬਿਲਕੁਲ ਜੀ।
ਤੁਸੀਂ ਨਾ ਕਦੀ ਆਪਣੇ ਪਰਿਵਾਰ 'ਚ ਕਿਸੇ ਛੋਟੇ ਬੱਚੇ ਨੂੰ ਜਿਹਦੀ ਉਮਰ ਅੱਠ ਕੁ ਸਾਲ ਆ, ਤੇ ਮੰਨ ਲਓ ਮੈਂ ਤੁਹਾਨੂੰ ਉਦਾਹਰਨ ਦਿੰਦਾ ਕਿ ਤੁਸੀਂ ਨਾ ਕ੍ਰਿਕਟ ਖੇਡਣ ਦੇ ਬੜੇ ਸ਼ੌਕੀਨ ਹੋ ਜਾਂ ਚਿੜੀ ਛਿੱਕਾ ਖੇਡਣ ਦੇ ਬੜੇ ਸ਼ੌਕੀਨ ਹੋ, ਤੁਹਾਨੂੰ ਪਤਾ ਹੈ ਜਾਂ ਬੈਟ ਬਾਲ ਖੇਡਣ ਨੂੰ ਬੱਚੇ ਨੇ ਤੁਹਾਡੇ ਨਾਲ ਨਹੀਂ ਆਉਣਾ, ਤੁਸੀਂ ਉਹਨੂੰ ਇੱਕ ਲਾਲਚ ਦਿੰਦੇ ਹੋ ਕਿ ਇੱਦਾਂ ਕਰ, ਮੇਰੇ ਨਾਲ ਖੇਡਣਾ, ਤੈਨੂੰ ਦੋ ਵਾਰੀਆਂ, ਮੇਰੀ ਇੱਕ ਵਾਰੀ।
ਹੂੰ ਹਾਂ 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 ਹੂੰ
ਉਹ ਕੀ ਕਰ ਰਹੇ ਹੋ ਤੁਸੀਂ? ਰਾਖਵਾਂਕਰਨ।
ਜੀ।
ਦੂਜੀ ਗੱਲ, ਪਰਿਵਾਰ ਚੋਂ ਕੋਈ ਬਿਮਾਰ ਹੋ ਗਿਆ ਤੁਹਾਡਾ ਬੱਚਾ, ਕੋਈ ਵੀ ਆਪਣੇ ਪਰਿਵਾਰ ਚੋਂ, ਰੱਬ ਨਾ ਕਰੇ ਕਿ ਕਿਸੇ ਨੂੰ ਕੋਈ ਢਿੱਲਾ ਮੱਠਾ ਹੋ ਗਿਆ ਥੋੜ੍ਹਾ ਜਿਹਾ, ਅਸੀਂ ਉਹਦੇ ਵਾਸਤੇ ਕੀਵੀ ਲੈ ਕੇ ਆਉਂਦੇ ਹਾਂ, ਉਹਦੇ ਵਾਸਤੇ ਅਸੀਂ ਨਾਰੀਅਲ ਦਾ ਪਾਣੀ ਲੈ ਕੇ ਆਉਂਦੇ ਹਾਂ।
ਹੂੰ ਹੂੰ
ਬਾਕੀ ਸਾਰਾ ਟੱਬਰ ਉਹਦੇ ਵੱਲ ਦੇਖ ਰਿਹਾ ਹੁੰਦਾ, ਉਹ ਇਕੱਲਾ ਪਾਣੀ ਪੀ ਰਿਹਾ ਹੁੰਦਾ। ਉਹ ਕੀ ਹੈ? ਰਾਖਵਾਂਕਰਨ।
ਹੂੰ
ਰਾਖਵਾਂਕਰਨ ਸਾਡੇ ਸਮਾਜ ਦੀ ਲੋੜ ਆ।
ਹੂੰ
ਇਹ ਗੱਲ ਤੁਸੀਂ ਤੇ ਮੈਂ ਤੇ ਮੈਨੂੰ ਲੱਗਦਾ ਹਰ ਬੰਦਾ ਇਹਦੇ ਨਾਲ ਸਹਿਮਤ ਆ, ਪਰ ਇਹ ਰਾਖਵਾਂਕਰਨ, ਹਾਂ ਤੇ ਨਹੀਂ ਸਹਿਮਤ ਹੋਣਾ ਚਾਹੀਦਾ ਇਹਦੇ ਨੂੰ, ਪਰ ਇਹਦੇ 'ਚ ਇੱਕ ਸ਼ਰਤ ਆ, ਰਾਖਵਾਂਕਰਨ ਓਨਾ ਚਿਰ ਜਿੰਨਾ ਚਿਰ ਉਹ ਬੰਦਾ ਬਿਮਾਰ ਆ।
ਹੂੰ। ਨਹੀਂ, ਹਰ ਬੰਦਾ ਤਾਂ ਨਹੀਂ, ਚਲੋ। ਹਾਂ ਹੂੰ ਹੂੰ।
ਜੇ ਉਹ ਬੰਦਾ ਠੀਕ ਹੋ ਗਿਆ,
ਪਰ ਕ੍ਰੀਮੀ ਲੇਅਰ ਫਿਰ ਉਸੇ ਖਾਤਰ ਤਾਂ ਆਈ ਆ, ਮਤਲਬ ਕ੍ਰੀਮੀ ਲੇਅਰ ਦਾ ਕਨਸੈਪਟ ਹੀ ਹੈ ਵੀ ਜੇ ਭਾਈ ਤੁਹਾਡੀ ਆਮਦਨ ਜ਼ਿਆਦਾ ਵੱਧ ਗਈ, ਪਰ ਜਿਹੜਾ ਹੁਣ ਕਮਜ਼ੋਰ ਬੈਠਾ ਇੱਕ ਬੱਚਾ ਯਾਰ, ਉਹਦੇ ਮਾਂ ਪਿਓ ਦਿਹਾੜੀ ਕਰਦੇ ਆ, ਉਹਦੀ ਮੰਮੀ ਕਿਤੇ ਹਨਾ ਮਤਲਬ ਕਿਸੇ ਦੇ ਗੋਹਾ ਕੂੜਾ ਕਰਕੇ ਜਾਂ ਕੁਛ ਕਰਕੇ ਵਿਚਾਰੀ ਉਹ ਸਰਵਾਈਵ ਕਰ ਰਿਹਾ ਬੱਚਾ, ਉਹਦਾ ਪਰਿਵਾਰ ਸਰਵਾਈਵ ਕਰ ਰਿਹਾ ਹਨਾ, ਉਹਦੇ ਕੋਲ ਬੇਸਿਕ ਸਹੂਲਤਾਂ ਵੀ ਹੈ ਨਹੀਂ ਬੇਸਿਕ।
ਹਾਂ ਨਹੀਂ, ਹਾਂਜੀ ਬਿਲਕੁਲ ਬਿਲਕੁਲ ਹਾਂਜੀ
ਅੱਜ ਦੀ ਘੜੀ ਜਦੋਂ ਜਵਾਕ ਏਸੀ 'ਚ ਪਏ ਹੁੰਦੇ ਆ ਤੇ ਉਹਨਾਂ ਦੇ ਹੋ ਸਕਦਾ ਲਾਈਟ ਜਾਵੜੇ ਤੇ ਇਨਵਰਟਰ ਵੀ ਨਾ ਹੋਵੇ, ਉਹ ਉੱਥੋਂ ਪੜ੍ਹ ਕੇ ਆਇਆ।
ਬਿਲਕੁਲ
ਤੇ ਜੇ ਕੋਈ ਮਤਲਬ ਉਹਨੂੰ ਕੋਈ ਕਹਦੇ ਵੀ ਯਾਰ ਸਾਡੇ ਨਾਲ ਬਰਾਬਰ ਕੰਪੀਟ ਕਰੋ ਯਾਰ, ਫਿਰ ਆਹ ਤਾਂ ਮੈਨੂੰ ਵੀ ਧੱਕਾ ਲੱਗਦਾ। ਆਪਾਂ ਉਹ ਉਸ ਸ਼੍ਰੇਣੀ ਚੋਂ ਆ ਯਾਰ ਜਿਹਨੂੰ ਅਰਲੀ ਐਡਵਾਂਟੇਜ ਮਿਲੀ ਵੀ ਆ।
ਬਿਲਕੁਲ ਕਹਿ ਸਕਦੇ ਹਾਂ ਜੀ।
ਕਿਸੇ ਵੀ ਬਿਜ਼ਨਸ ਚ ਲਾ ਲਓ, ਕਿਸੇ ਵੀ ਦੁਨੀਆ, ਕਿਸੇ ਖੇਡ 'ਚ ਵੀ ਲਾ ਲਓ, ਜਿਹੜੀ ਵੀ ਟੀਮ ਨੂੰ ਅਰਲੀ ਐਡਵਾਂਟੇਜ ਮਿਲੀ ਆ ਉਹੀ ਅੱਗੇ ਰਹਿੰਦੇ ਆ।
ਹਾਂਜੀ ਹਾਂਜੀ ਤੇ ਬਿਲਕੁਲ ਬਈ, ਜਿਹੜੀ ਗੱਲ ਤੁਸੀਂ ਕਹੀ ਹੈ ਨਾ, ਜੇ ਉਹਨਾਂ ਸਾਰੀਆਂ ਗੱਲਾਂ ਨੂੰ ਦੇਖੀਏ ਤਾਂ ਇਸ ਤੋਂ ਇਤਿਹਾਸਕ ਫੈਸਲਾ ਕੋਈ ਨਹੀਂ ਸੀ ਹੋ ਸਕਦਾ।
ਹਾਂ ਹਾਂ
ਤੁਸੀਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਸਮਝੋ, ਕਹਿੰਦੇ ਪਿਛੜਿਆਂ ਦੇ ਵਿੱਚੋਂ ਵੀ ਜਿਹੜੇ ਪਿਛੜੇ ਰਹਿ ਗਏ ਉਹਨਾਂ ਦਾ ਵਰਗੀਕਰਨ ਕਰਕੇ ਉਹਨਾਂ ਨੂੰ ਅੱਗੇ ਲੈ ਕੇ ਆਓ।
ਹੂੰ ਹੂੰ ਹਾਂ, ਉਹਨਾਂ ਨੂੰ ਖੜਾ ਕਰਨਾ ਸਹੀ ਆ।
ਸੁਪਰੀਮ ਕੋਰਟ ਦੇ ਫੈਸਲੇ 'ਚ ਕਮੀਆਂ ਹੋ ਸਕਦੀਆਂ ਹੋਣਗੀਆਂ, ਪਰ ਜਿਸ ਮਨਸ਼ਾ ਨਾਲ ਫੈਸਲਾ ਕੀਤਾ ਗਿਆ ਹੈ ਉਹ ਮਨਸ਼ਾ ਬਹੁਤ ਸਹੀ ਹੈ ਕਿ ਪਿਛੜਿਆਂ 'ਚੋਂ ਪਿਛੜੇ ਚੱਕੋ ਤੇ ਅੱਗੇ ਲੈ ਕੇ ਆਓ।
ਹਾਂ ਹਾਂ ਬਸ ਹਾਂ, ਕੁਛ ਰਹਿ ਤਾਂ ਨਹੀਂ ਗਿਆ ਆਪਣੀ ਇਸ ਗੱਲਬਾਤ 'ਚ? ਜੇ ਕੋਈ ਰਹਿ ਗਿਆ ਤਾਂ ਤੁਸੀਂ ਹੋਰ ਰਹਿ ਗਿਆ।
ਨਹੀਂ ਬਾਈ, ਇਹਦੇ 'ਚ ਤਾਂ ਕੁਝ ਨਹੀਂ ਰਹਿ ਗਿਆ। ਹਾਂਜੀ, thank you ਬਾਈ ਜੀ।
ਬਹੁਤ ਬਹੁਤ ਧੰਨਵਾਦ ਬਾਈ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।